ਭਾਜੀ ਆਪ ਕਰਕੇ ਦੇ।
ਅਜੇ ਫਰੇਮ ਅੱਗੇ
ਇੱਧਰ ਪਹਿਲਾਂ ਲੈ ਉਹ
ਰਾਏ ਸਾਹਿਬ ਕਰ ਲੈਂਦੇ ਹੁਣ ਫਰੇਮ ਬਣਿਆ।
ਫਰੇਮ ਬਣਿਆ ਹੋਇਆ ਅੱਜ। ਅੱਜ ਦੀ ਮੀਟਿੰਗ ਦਾ ਪਹਿਲੇ ਦੱਸ ਦਿਓ ਕੀ ਏਜੰਡਾ?
ਸੋ ਜੀ, ਇਹ ਰਿਵਿਊ ਮੀਟਿੰਗ ਸਟਾਰਟ ਕੀਤੀ ਹੈ AICC ਦੇ ਸਾਡੇ ਇੰਚਾਰਜ ਸਾਹਿਬ ਨੇ, ਡਲਵੀ ਸਾਹਿਬ ਨੇ। ਪੂਰੇ ਪੰਜਾਬ ਦੇ ਭਰ ਵਿੱਚ ਜ਼ਿਲ੍ਹਾ ਸਤਰ ਤੇ ਜਾ ਕੇ ਅਸੀਂ ਰਿਵਿਊ ਮੀਟਿੰਗਸ ਲੈ ਰਹੇ ਹਾਂ, ਜਿਹਦੇ ਵਿੱਚ ਜਿੱਥੇ ਜਿੱਥੇ ਕਮੀਆਂ, ਸਾਡੇ ਸੰਗਠਨ 'ਚ ਕਮੀਆਂ, ਚਾਹੇ ਬਲਾਕ 'ਚ ਕਮੀਆਂ, ਕਈ ਥਾਵਾਂ ਤੇ ਬਲਾਕ ਪ੍ਰਧਾਨ ਨਹੀਂ, ਕਈ ਥਾਂ ਤੇ ਕਮੇਟੀ ਨਹੀਂ ਹੈ, ਚਾਹੇ ਮੰਡਲ ਹੈ, ਚਾਹੇ BLA ਹੈ ਜਾਂ ਬੂਥ ਤੇ ਹੈ, ਉਹ ਹੌਲੀ ਹੌਲੀ ਸੰਗਠਨ ਨੂੰ ਕੰਪਲੀਟ ਕਰਨ ਦੀ ਜਿਹੜੀ ਇਹ ਸਿਸਟਮ ਹੈ ਉਹ ਸ਼ੁਰੂ ਹੋਇਆ। ਵੈਸੇ ਤਾਂ ਕੰਪਲੀਟ ਹੈ, ਪਰ ਕਈ ਥਾਵਾਂ ਤੇ ਕਮਜ਼ੋਰੀਆਂ ਹੈਗੀਆਂ। ਸੋ ਉਹਦੇ ਵਾਸਤੇ ਰਿਵਿਊ ਮੀਟਿੰਗਸ ਦਾ ਟਾਸਕ ਦਿੱਤਾ ਗਿਆ ਹੈ। ਅੱਜ ਤੋਂ ਬਾਅਦ ਪਰਫਾਰਮੈਂਸ ਮੈਜ਼ਰਮੈਂਟ ਹੋਏਗਾ, 15 ਦਿਨ ਦਾ ਟੂਰ ਪ੍ਰੋਗਰਾਮ ਸਬਮਿਟ ਕਰਾਉਣਾ ਹੋਏਗਾ। ਈਵਨ ਬਤੌਰ ਪੰਜਾਬ ਦੇ ਪ੍ਰਧਾਨ ਮੈਨੂੰ ਵੀ ਆਪਣਾ ਟੂਰ ਪ੍ਰੋਗਰਾਮ ਸਬਮਿਟ ਕਰਾਉਣਾ ਹੋਊਗਾ ਕਿ ਮੈਂ ਕਿੱਥੇ ਜਾ ਰਿਹਾ। ਸੋ ਇਸੇ ਤਰ੍ਹਾਂ ਜ਼ਿਲ੍ਹਾ ਪ੍ਰਧਾਨ ਤੇ ਇਸੇ ਤਰ੍ਹਾਂ ਬਲਾਕ ਤੇ ਉਸ ਤੋਂ ਬਾਅਦ ਮੰਡਲ। ਸੋ ਅੱਜ ਡਲਵੀ ਸਾਹਿਬ ਸਪੈਸ਼ਲ ਤੌਰ ਤੇ ਅੱਜ ਮੀਟਿੰਗ ਲੈਣ ਆਏ ਸੀ ਜਲੰਧਰ। ਕਾਫੀ ਜ਼ਿਲ੍ਹਿਆਂ 'ਚ ਉਹਨਾਂ ਦਾ ਦੌਰਾ ਹੋਇਆ, ਸੋ ਇਸ ਕਰਕੇ ਅੱਜ ਜਲੰਧਰ 'ਚ ਰਿਵਿਊ ਮੀਟਿੰਗ ਕੀਤੀ।
ਵੜਿੰਗ ਸਾਹਿਬ, ਤੁਸੀਂ ਅੱਜ ਇੱਕ ਯੂਥ ਮੀਟਿੰਗ ਨਾਲ ਗੱਲਬਾਤ ਕੀਤੀ, ਉਸ ਦੌਰਾਨ ਤੁਸੀਂ ਕਿਹਾ ਕਿ 60-70 ਸੀਟਾਂ ਤੇ ਨਵੇਂ ਚਿਹਰੇ ਦੇਖਣ ਨੂੰ ਮਿਲਣਗੇ।
100% ਜੀ। ਰਾਹੁਲ ਜੀ, ਹਰ ਜਗ੍ਹਾ ਤੇ, ਈਵਨ CWC ਦੇ ਵਿੱਚ ਵੀ ਤੁਸੀਂ 50% ਨਵੇਂ ਲੋਕਾਂ ਨੂੰ, ਯੰਗਸਟਰ ਨੂੰ ਅੰਡਰ 50 ਮੌਕਾ ਦਿਓ। ਮੈਂ ਇਹ ਕਹਿ ਰਿਹਾ ਕਿ 100% ਪਰਮਾਤਮਾ ਉਹ ਦਿਨ ਲਿਆਵੇ, ਉਹ ਤਾਕਤ ਬਖਸ਼ੇ। ਬਿਲਕੁਲ ਅਸੀਂ ਅੱਧੀਆਂ ਸੀਟਾਂ, 50 ਤੋਂ 60 ਸੀਟਾਂ ਅਸੀਂ ਚਾਹੁੰਦੇ ਹਾਂ ਕਿ ਨਵੇਂ ਚਿਹਰੇ ਜਿਹੜੇ ਨਵੇਂ ਤਰਜਮਾਨੀ ਕਰਨ, ਜਿਹੜੇ ਫਸਟ ਟਾਈਮਰ ਹੋਣ।
ਕਾਂਗਰਸ ਦੇ ਪੰਜਾਬ ਪ੍ਰਧਾਨ ਦੇ ਬਦਲਣ ਦੀ ਗੱਲ ਚੱਲ
ਚਰਚਾ ਥੋੜੀ ਹੁੰਦੀ ਹੈ, ਕਿਸੇ ਵੇਲੇ ਵੀ ਕੁਛ ਕਿਸੇ ਨੂੰ ਵੀ ਬਦਲਿਆ ਜਾ ਸਕਦਾ ਹੈ। ਇਹ ਕੋਈ ਪੱਕੀ ਸੀਟ ਨਹੀਂ ਹੈ ਕਿਸੇ ਦੀ।
ਤੁਸੀਂ ਬੜੇ ਕਾਮਯਾਬ ਪ੍ਰਧਾਨ ਰਹੇ ਹੋ, ਸੱਤ ਸੀਟਾਂ ਪਾਰਲੀਮੈਂਟ ਜਿਤਾਈਆਂ, ਕਾਰਪੋਰੇਸ਼ਨ ਜਿਤਾਈ, ਮਿਊਨਿਸਪਲ ਕਮੇਟੀਆਂ ਜਿਹੜੀਆਂ ਪੰਚਾਇਤਾਂ ਜਿਤਾਈਆਂ ਨੇ, ਇਹਦੇ ਬਾਵਜੂਦ ਵੀ ਜਿਹੜਾ ਹੈਗਾ ਜਿਹੜੇ
ਕਮੀ ਕਿੱਥੇ ਰਹਿੰਦੀ ਹੈ, ਕਿਉਂ?
ਜਿਹੜੇ ਰਾਣਾ ਗੁਰਜੀਤ ਜੀ ਨੇ ਤੁਹਾਡੇ ਬਾਰੇ ਸਟੇਟਮੈਂਟ ਦਿੱਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੀਨੀਅਰ ਸਿਟੀਜ਼ਨ ਨੇ, ਉਹਨਾਂ ਬਾਰੇ ਮੈਂ ਇੱਥੇ ਕੋਈ ਟਿੱਪਣਾ ਟਿੱਪਣੀ ਨਹੀਂ ਕਰੂੰਗਾ। ਜਿੱਥੇ ਲੋੜ ਹੋਈ ਉੱਥੇ ਕਰਾਂਗੇ।
ਜਿਹੜੀ ਪੰਜਾਬ ਦੇ ਵਿੱਚ ਕਾਂਗਰਸ 'ਚ ਆਪਸ 'ਚ ਫੁੱਟ ਸੀ, ਉਹ ਖਤਮ ਹੋ ਗਈ ਕਿ?
ਦੇਖੋ, ਗੱਲ ਇਹ ਹੈ, ਜਿਹੜੀ ਫੁੱਟ ਫਾਟ ਤੋਂ ਕਹੀਂ ਨਹੀਂ ਹੈ। ਆ ਥੋੜਾ ਮੋਟਾ ਤਾਂ ਤੁਸੀਂ ਆ ਕੈਮਰਾ ਲਾਉਣ ਪਿੱਛੇ ਵੀ ਉਲਝ ਜਾਂਦੇ ਵੀ ਮੇਰਾ ਪਹਿਲਾਂ ਲੱਗੇ, ਮੇਰਾ ਲੱਗੇ। ਇਹ ਤਾਂ ਹਰ ਪਰਿਵਾਰ ਦੇ ਵਿੱਚ ਮਾੜਾ ਮੋਟਾ ਚੱਲਦਾ ਰਹਿੰਦਾ, ਲੇਕਿਨ ਵੱਡੇ ਸਤਰ ਤੇ ਜਿਹੜੀ ਹੈ ਕਿਸੇ ਪ੍ਰਕਾਰ ਦੀ ਕੋਈ ਐਸੀ ਲੜਾਈ ਨਹੀਂ ਹੈ। ਪਰ ਜਿੱਥੇ ਕਿਤੇ ਮਾੜੀ ਮੋਟੀ ਹੁੰਦੀ ਹੈ ਪਰਿਵਾਰਾਂ ਦੇ ਵਿੱਚ, ਉਹ ਬੈਠ ਕੇ, ਪਰਿਵਾਰ ਦੇ ਅੰਦਰ ਬੈਠ ਕੇ ਗੱਲਬਾਤ ਕਰ ਲਈ।
ਸਿੱਧੂ ਸਾਹਿਬ
ਸਿੱਧੂ ਸਾਹਿਬ ਨਹੀਂ ਨਜ਼ਰ ਆ ਰਹੇ।
ਹਾਂਜੀ।
ਸਿੱਧੂ ਸਾਹਿਬ ਨਹੀਂ ਨਜ਼ਰ ਆ ਰਹੇ।
ਯਾਰ, ਮੈਨੂੰ ਸਿੱਧੂ ਸਾਹਿਬ ਦਾ ਮੇਰਾ ਸੰਪਰਕ ਨਹੀਂ ਹੋਇਆ। ਸਾਨੂੰ ਤਾਂ ਹਰ ਵਿਅਕਤੀ ਦੀ ਲੋੜ ਹੈ, ਐਕਟਿਵ ਹੋਵੇ ਤੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਵੇ।
ਨਹੀਂ, ਐਕਟਿਵ ਨਹੀਂ ਹੈਗੇ ਜਾਂ?
ਕਿਉਂ ਨਾ ਕਰਾਂਗੇ ਜੀ, ਮੈਂ ਕਿਉਂ ਨਾ ਕਰਾਂਗਾ? ਕਾਂਗਰਸ ਦੇ ਹਰ ਵਿਅਕਤੀ ਨੂੰ ਸੰਪਰਕ ਕਰਾਂਗੇ।
ਆਉਣ ਵਾਲੇ ਟਾਈਮ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਨਾਲ ਅਲਾਇੰਸ ਹੋਣ ਦੀ ਸੰਭਾਵਨਾ?
ਆ ਹੱਥ ਜੋੜੇ ਸਾਡੇ ਬਾਬਾ, ਤੁਹਾਨੂੰ ਪਤਾ ਹੈ ਜਿਹੜੀ ਗੱਲ, ਉਹ ਸਵਾਲ ਕਿਉਂ ਪੁੱਛਦੇ ਹੋ? ਸਾਡਾ ਕੋਈ ਦੂਰ ਦੂਰ ਦਾ ਕੋਈ ਵਾਸਤਾ ਨਹੀਂ ਆਮ ਆਦਮੀ ਪਾਰਟੀ।
ਅੱਛਾ, ਦਿੱਲੀ ਦੇ ਵਿੱਚ ਕੀ ਕਾਰਨ ਰਿਹਾ ਕਿ ਕੋਈ ਵੀ ਸੀਟ ਨਹੀਂ ਆਈ?
ਦੇਖੋ ਜੀ, ਪਰਸੈਂਟੇਜ ਸਾਡੀ ਵਧੀ, ਅਲਟੀਮੇਟਲੀ ਕੀ ਹੁੰਦਾ ਕਿ ਜਿੱਤਣ ਵਾਲੀ ਤਰਫ ਲੋਕ ਝੁਕ ਜਾਂਦੇ ਨੇ। ਲੋਕਾਂ ਨੂੰ ਲੱਗਿਆ ਕਿ ਸ਼ਾਇਦ ਬੀਜੇਪੀ ਜਾ ਰਹੀ ਹੈ ਤੇ ਜਿਹੜਾ ਸਾਡਾ ਵੋਟਰ ਵੀ ਉਹ ਟਿਲਟ ਹੋ ਜਾਂਦਾ, ਕਿਉਂਕਿ ਲੋਕ ਹਵਾ ਦਾ ਰੁਖ ਵੇਖਦੇ ਨੇ। ਲੋਕ ਚਾਹੁੰਦੇ ਨੇ ਕਾਂਗਰਸ ਆਵੇ, ਲੇਕਿਨ ਕਿਤੇ ਨਾ ਕਿਤੇ ਹਜੇ ਕਿਉਂਕਿ ਦੋ ਤਿੰਨ ਵਾਰੀ ਵੱਡੀ ਸਾਡੀ ਹਾਰ ਹੋਈ, ਉਹਨਾਂ ਨੂੰ ਅਜੇ ਇਹ ਜਾਪਦਾ ਨਹੀਂ ਸੀ ਵੀ ਅਸੀਂ ਚੰਗਾ ਮੁਕਾਬਲਾ ਦੇ ਪਾ ਰਹੇ। ਇਸ ਕਰਕੇ ਜਿਹੜਾ ਸਾਡਾ ਵੋਟਰ ਹੁੰਦਾ, ਮਿਨੋਰਿਟੀ ਵਾਲਾ, ਗਰੀਬ, ਆਮ ਦੁਕਾਨਦਾਰ, ਵਪਾਰੀ, ਉਹ ਕਿਤੇ ਨਾ ਕਿਤੇ ਇੱਧਰ ਉੱਧਰ ਹੋ ਗਿਆ।
ਤੁਸੀਂ ਮੀਟਿੰਗ 'ਚ ਕਿਹਾ ਕਿ ਡਿਸਪਲਿਨ ਦੀ ਲੋੜ ਹੈ, ਡਿਸਪਲਿਨ ਸੀਗਾ ਆਪ 'ਚ ਤਾਂ 92 ਸੀਟਾਂ ਲੈ ਕੇ, ਲੱਗਦਾ ਕਿ ਕਾਂਗਰਸ ਡਿਸਪਲਿਨ ਚਲਾ ਗਿਆ ਸੀ।
ਰਾਈ ਸਾਹਿਬ, ਇੱਕ ਚੀਜ਼
ਦੇਖੋ, ਡਿਸਪਲਿਨ ਦੇ ਨਾਲ ਸਰਕਾਰ ਦੀ ਐਂਟੀ ਇਨਕੰਬੈਂਸੀ ਵੀ ਸੀ, ਇਨਡਿਸਪਲਿਨ ਤਾਂ ਸੀਗਾ ਹੀ ਸੀਗਾ। ਤੁਸੀਂ ਵੇਖੋ, ਸੋਸ਼ਲ ਇੰਜੀਨੀਅਰਿੰਗ ਦੇ ਹਰ ਵਿਅਕਤੀ ਸੀਗਾ, ਇੱਕ ਦਲਿਤ ਸਨ, ਇੱਕ ਹਿੰਦੂ ਚਿਹਰਾ ਸਨ ਜਾਖੜ, ਇੱਕ ਜੱਟ ਚਿਹਰਾ ਸਨ ਸਿੱਧੂ ਸਾਹਿਬ। ਲੇਕਿਨ ਮੇਰਾ ਲੱਗਦਾ ਕਿ ਜਿਹੜਾ ਇਲੈਕਸ਼ਨ ਦੇ ਸਮੇਂ ਆਪਸ ਵਿੱਚ ਤਾਲਮੇਲ ਹੋਣਾ ਚਾਹੀਦਾ ਸੀ, ਉਹ ਨਹੀਂ ਸੀ। ਇਧਰੋਂ ਕੋਈ ਬਿਆਨ ਹੋਰ ਸੀ, ਇਧਰੋਂ, ਇਹ ਤਾਂ ਜੱਗ ਜ਼ਾਹਰ ਹੈ। ਇਨਡਿਸਪਲਿਨ ਪਾਰਟੀ 'ਚ ਸੀਗਾ, ਕੁਝ ਐਂਟੀ ਇਨਕੰਬੈਂਸੀ ਸੀ, ਕੁਝ ਮਾੜੀਆਂ ਮੋਟੀਆਂ ਸਰਕਾਰ 'ਚ ਰਹਿੰਦੇ ਗਲਤੀਆਂ ਵੀ ਹੋ ਗਈਆਂ।
ਅੱਛਾ ਰਾਏ ਸਾਹਿਬ, ਪਿਛਲੀਆਂ ਚੋਣਾਂ ਦੇ ਵਿੱਚ ਤਿੰਨ ਕੋਣੀ ਮੁਕਾਬਲਾ ਹੁੰਦਾ ਹੁੰਦਾ ਸੀ, ਕੋਣੀ ਮੁਕਾਬਲਾ ਹੋਣਾ ਕਿਉਂਕਿ ਅਕਾਲੀ ਦਲ ਵੀ ਹੈ, ਬੀਜੇਪੀ ਵੀ ਹੈ, ਕਾਂਗਰਸ ਵੀ ਹੈ, ਆਮ ਆਦਮੀ ਪਾਰਟੀ ਆ ਔਰ ਪੰਜਵਾਂ ਫਰੰਟ ਜਿਹੜਾ ਇੱਕ ਹੋਰ ਖੁੱਲਣ ਜਾ ਰਿਹਾ, ਅਕਾਲੀ ਦਲ।
ਜਿੰਨੇ ਕੋਨੀ ਹੋਊਗਾ, ਉਨੇ ਕੋਨੀ ਸਾਨੂੰ ਫਾਇਦਾ ਹੋਣਾ। ਮੈਂ ਤੁਹਾਨੂੰ ਇੱਕ ਗੱਲ ਦੱਸ, ਬਾਬਾ ਜੀ ਕਿਰਪਾ ਕਰਨਗੇ। ਹੁਣ ਨਾਲੇ ਕਿੰਨੇ ਕੋਨੀ ਹੋ ਜੇ, ਲੋਕਾਂ ਨੇ ਮਨ ਬਣਾ ਲਿਆ। ਐਕਚੁਅਲੀ ਲੋਕਾਂ ਨੇ ਭੁਲੇਖੇ ਸਰਕਾਰ ਬਣਾਈ ਬਦਲਾਵ ਦੀ ਵੀ ਇਹ ਕਾਂਗਰਸ ਤੇ ਅਕਾਲੀਆਂ ਨਾਲ ਕੋਈ ਵੱਖਰੀ ਗੱਲ ਕਰਨਗੇ।
27 ਚ 27 ਚ ਝੰਡਾ ਕੱਢੇਗਾ।
ਹੁਣ ਲੋਕ ਯਾਰ, ਇਹ ਤਾਂ ਪਾਰਲੀਮੈਂਟ ਦੇ ਨਤੀਜਿਆਂ ਨੇ ਔਰ ਜਿਹੜੀਆਂ ਸ਼ਹਿਰੀ ਸੀਗੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਤੈਅ ਕਰਤਾ। ਹੁਣ ਲੋਕਾਂ ਨੇ ਮਨ ਬਣਾਤਾ ਵੀ ਇਹਨਾਂ ਸਾਰਿਆਂ ਨਾਲੋਂ, ਬੇਸ਼ੱਕ ਸਾਡੇ 'ਚ ਕੋਈ ਕਮੀਆਂ ਹੈਗੀਆਂ ਥੋੜੀਆਂ ਮੋਟੀਆਂ, ਲੇਕਿਨ ਇਹਨਾਂ ਸਾਰਿਆਂ ਨੂੰ ਜੇ ਕੋਈ ਚੰਗਾ ਰਾਜ ਦੇ ਸਕਦੀ ਹੈ ਤਾਂ ਉਹ ਕਾਂਗਰਸ ਪਾਰਟੀ ਦੇ ਸਕਦੀ।
ਜੀ ਜੀ ਠੀਕ ਹੈ, ਤੁਹਾਨੂੰ
ਦਿੱਲੀ ਦੇ ਵਿੱਚ ਜੇ ਗੱਲ ਕਰੀਏ, ਉੱਥੇ
ਚਲੋ
आज की मीटिंग का बता दीजिए।
आज की
आप सब लोगों को ये पता है कि जिस प्रकार से प्रधान जी और हम लोग हर जिले में जाकर कांग्रेस पार्टी के संगठन को मजबूती देने के लिए हर डिस्ट्रिक्ट कांग्रेस कमेटी की रिव्यू मीटिंग हम ले रहे हैं। हमारा उद्देश्य ये है कि आने वाले समय में कांग्रेस पार्टी के माध्यम से रास्ते पे आकर
2027 की रणनीति कैसी रहेगी?
2027 में जिस प्रकार से हमारा संगठन आज मजबूती से, आपने देखा होगा कि पार्लियामेंट का चुनाव हो, म्युनिसिपल कॉरपोरेशन का चुनाव हो, पंचायत का चुनाव हो, इस चुनाव में हम लोग जिस प्रकार से सक्षमता से आपको दिख रहे हैं, इसका नतीजा ये है कि हमारा की रक्षा करने के लिए हमारा जो वर्कर निकल पड़ा है, उसके ऊपर हमारा बड़ा भरोसा है। ये सब नेता आज तगड़े होकर कांग्रेस पार्टी को मजबूत कर रहे हैं और इनके पीछे पंजाब की जनता खड़ी है। ये आप ये नतीजा देखोगे कि 2027 में 100 से ज्यादा सीट लेकर कांग्रेस पार्टी यहां पर सरकार बनाएगी।
डेपुटेशन को लेकर के क्या कहेंगे आप?
नीचे से नीचे तबका का वर्कर क्यों न हो, बड़े से बड़े नेता क्यों न हो, उसको डिसिप्लिन में रहना होगा और उसके लिए हम इंचार्ज के तौर पर यहाँ पर नजर बनाए हैं।
डेपुटेशन को
आज आपको कांग्रेस पार्टी के सभी नेता एक दूसरे के साथ मिलकर अपने कंधे के ऊपर ली थी। आज उसी के परिणाम ये है कि हमने इस मजबूती से इस पंजाब में कांग्रेस पार्टी को, संगठन को मजबूत किया है।
तो डेपुटेशन को लेकर के क्या कहेंगे? लगातार तीन तीन जहाज यूएसए से पंजाब में उतर रहे हैं।
ये पंजाब को बदनाम करने का काम चल रहा है कि ये जहाज अमृतसर के भूमि पर, इस पावन भूमि पर, ये संतों की, गुरुओं की भूमि पर, ये बेरोजगार युवा क्या यहाँ के हैं? हमारी संख्या कम ज्यादा होगी, लेकिन वो सबसे ज्यादा तबका कहाँ का है? जो गुजरात सरीखे प्रदेश से, जहां पर 25 साल भारतीय जनता पार्टी की सरकार है, प्रधानमंत्री वहीं से आते हैं, गृह मंत्री वहीं से आते हैं, उस भूमि पे उन्होंने उतरना चाहिए। लेकिन ये पंजाब को बदनाम करने के लिए भारतीय जनता पार्टी की सरकार जो केंद्र में बैठी है, वो नजरअंदाज इस मुद्दे को कर रही है। हम इस माध्यम से, आपके माध्यम से ये सवाल पूछते हैं कि क्या हम जब यूपीए 1 था, यूपीए सेकंड था, उस दरमियान एक आपको खोबरागड़े करके हमारी इंडियन फॉरेस्ट सर्विस कमीशन की एक अधिकारी हुआ करती थी, उसके ऊपर इसी प्रकार के कुछ आरोप लगाए थे। लेकिन हमारी कांग्रेस पार्टी की सरकार आदरणीय मनमोहन जी के नेतृत्व में हम हमारी आईएफएस जो महिला अधिकारी थी, उसको समर्थन करके हमने सम्मानपूर्वक उनको यहाँ पर उसी तरीके से, क्योंकि हमारे देश के लोग हैं, गलती से कहीं वो गए होंगे, इसकी जिम्मेदारी केंद्र के सरकार की है।
अच्छा, फिर आखिरी सवाल है कि
प्रभारी जी को ऐसा नहीं आपको।